ਹੈਲੋ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਬਹਿਰੀਨ ਵਾਲਿਓ, ਕੀ ਹਾਲ ਚਾਲ ਆ? ਲਓ ਵੀ, ਆਪਣੇ ਦਿਨ ਦੀ ਸ਼ੁਰੂਆਤ ਹੋ ਗਈ ਆ। ਅੱਜ ਹੈਗਾ ਵਾ ਸ਼ਨੀਵਾਰ। ਕੱਲ੍ਹ ਵੀ ਸਾਡਾ ਜਿਹੜਾ ਹੈਗਾ ਸੀਗਾ ਇਦਾਂ ਹੀ ਟਾਈਮ ਨਿਕਲ ਗਿਆ। ਭੋਲਾ ਆਂਡੇ ਲੈ ਕੇ ਆਇਆ। ਆਪਾਂ ਸਵੇਰੇ ਸਵੇਰੇ ਚਾਹ ਦੇ ਨਾਲ ਲੱਗੇ ਆਂ ਆਂਡੇ ਖਾਣ। ਇਹ ਹੈਗਾ ਉਬਲੇ ਹੋਏ ਆਂਡੇ। ਅਸੀਂ ਹੈਗੇ ਆਂ ਰਫਾ ਦੇ ਵਿੱਚ, ਬਹਿਰੀਨ ਰਫਾ ਦੇ ਵਿੱਚ। ਚਾਹ ਤਾਂ ਹੋਰ ਵੀ ਜਗ੍ਹਾ ਤੋਂ ਬਥੇਰੀਆਂ ਤੋਂ ਪੀਂਦੇ ਆ, ਪਰ ਇੱਥੇ ਦੀ ਜਿਹੜੀ ਫਰੈਸ਼ ਚਾਹ ਆ ਨਾ, ਬਹੁਤ ਵਧੀਆ ਵਾ। ਤੇ ਅੱਜ ਸਾਡਾ ਰਫਾ ਕੰਮ ਸੀਗਾ, ਅਸੀਂ ਕਿਹਾ ਚਲੋ ਅੱਜ ਫਿਰ ਇੱਥੋਂ ਚਾਹ ਪੀ ਕੇ ਜਾਂਦੇ ਆਂ। ਇਹ ਆ ਇੱਥੇ ਦੀ ਫਰੈਸ਼ ਚਾਹ। ਇਹਦੇ ਵਿੱਚ ਜਿਹੜਾ ਵਾ ਫਰੈਸ਼ ਮਿਲਕ ਜਿਹੜਾ ਪਾਉਂਦੇ ਆ ਵਿੱਚ, ਬਾਕੀ ਲੋਕੀ ਤਾਂ ਪਾਉਂਦੇ ਆ ਚਲੋ ਕਰੀਮ ਜਿਹੀ ਜਿਹੜੀ ਆਉਂਦੀ ਆ ਉਹ ਪਾਉਂਦੇ ਆ, ਪਰ ਇਹਦੇ ਵਿੱਚ ਫਰੈਸ਼ ਮਿਲਕ ਪਾਇਆ ਜਾਂਦਾ। ਇਹਦੇ ਵਿੱਚ ਹੋਰ ਪਤਾ ਨਹੀਂ ਇਹ ਕੀ ਪਾਉਂਦੇ ਆ, ਪਰ ਟੇਸਟ ਇਹਦਾ ਸਭ ਤੋਂ ਅਲੱਗ ਜਿਹਾ ਹੀ ਆ ਤੇ ਬਹੁਤ ਵਧੀਆ ਟੇਸਟ ਆ ਇਹਦਾ। ਤੇ ਇਹ ਲੋਕੇਸ਼ਨ ਹੈਗੀ ਆ ਰਫਾ, ਦੁਕਾਨ ਦਾ ਨਾਮ ਹੈਗਾ ਕੜਕ, ਰਫਾ ਕੜਕ ਟੀ। ਆਉਂਦੇ ਹੀ ਅਸੀਂ ਅੱਜ ਕੰਮ ਦੇ ਉੱਪਰ ਫਸ ਗਏ ਆਂ। ਇੱਕ ਏਸੀ ਸੀਗਾ, ਉਹਦਾ ਬੋਰਡ ਜਿਹੜਾ ਵਾ ਨਾ ਚੇਂਜ ਕਰਨਾ ਬਹੁਤ ਔਖਾ, ਸਪੇਸ ਬਿਲਕੁਲ ਹੈ ਨਹੀਂ ਇੱਥੇ। ਇੱਥੇ ਉੱਪਰ ਉਹ ਉੱਥੇ ਆ ਬੋਰਡ ਇਹਦਾ, ਉੱਥੋਂ ਚੇਂਜ ਕਰਨਾ ਬਹੁਤ ਔਖਾ ਆ, ਪਰ ਕਿੱਦਾਂ ਵੀ ਹੁਣ ਕਰ ਦਿੱਤਾ ਵਾ ਚੇਂਜ। ਇਹ ਹੈਗਾ FCO। ਬੜੀ ਮਿਹਨਤ ਨਾਲ ਚੇਂਜ ਕੀਤਾ ਵਾ, ਬਹੁਤ ਟਾਈਮ ਲੱਗ ਗਿਆ ਸਾਨੂੰ। ਇੰਨੇ ਚਿਰ ਦੇ ਵਿੱਚ ਕੰਪਰੈਸਰ ਫਿੱਟ ਹੋ ਜਾਂਦਾ। ਹਾਂ, ਇੱਥੇ ਆ ਬੋਰਡ। ਬੋਰਡ ਚੇਂਜ ਕਰਨਾ ਬਹੁਤ ਔਖਾ ਬਈ, ਬਹੁਤ ਔਖਾ ਬੋਰਡ ਚੇਂਜ ਕੀਤਾ। ਵੇਖ ਲਓ ਕਿੱਥੇ ਆ। ਇਹਦੇ ਵਿੱਚ ਜਗ੍ਹਾ ਹੈ ਨਹੀਂ ਸੀ ਜਾਣ ਵਾਸਤੇ। ਆਹ ਬੋਰਡ ਚੇਂਜ ਕੀਤਾ। ਇਹਦੇ ਵਿੱਚ ਤਾਂ ਹੱਥ ਹੀ ਬੜਾ ਔਖਾ ਜਾਂਦਾ ਵਾ, ਤੇ ਸਿਰ ਕਿੱਥੇ ਜਾਣਾ। ਅਸੀਂ ਸਵੇਰੇ ਕੌਫੀ ਪੀਤੀ ਸੀ ਆ, ਹੁਣ 2 ਘੰਟਿਆਂ ਬਾਅਦ ਆਪਾਂ ਚਾਹ ਪੀਣ ਲੱਗੇ ਆਂ। ਇਹਦਾ ਸਪਾਂਸਰ ਹੈਗਾ ਅਜੇ ਕੁਮਾਰ। ਚਾਹ ਦਾ ਸਪਾਂਸਰ ਅਜੇ ਕੁਮਾਰ ਆ। ਹੁਣ ਆਪਾਂ ਚਾਹ ਪੀਂਦੇ ਆਂ। ਨਾਲ ਆਪਣੇ ਕੋਲ ਇਹ, इसको क्या बोलते हैं, ਕੱਪ ਕੇਕ। ਕੱਪ ਕੇਕ ਵੀ ਹੈਗੇ ਆ, ਜੂਸ ਵੀ ਹੈਗਾ ਵਾ ਮੈਂਗੋ, ਪਰ ਜੂਸ ਪੀਵਾਂਗੇ ਤਾਂ ਗਲਾ ਖਰਾਬ ਹੋਊਗਾ ਇਸ ਮੌਸਮ ਦੇ ਵਿੱਚ, ਹਨਾ। ਚਲੋ ਦੇਖਦੇ ਹਾਂ ਬੰਦੇ ਆਪਣੇ ਕੀ ਕਰਦੇ ਆ। ਭੀਮੇ ਦੇ ਸੱਟ ਲੱਗੀ ਆ, ਭੀਮੇ ਦੀ ਉਂਗਲੀ ਤੇ ਸੱਟ ਲੱਗ ਗਈ ਆ। ਮੋਟਰ ਕੱਢਤੀ।
ਮੋਟਰ ਕੱਢ ਦੀ।
ਮੋਟਰ ਖਰਾਬ ਹੋ ਗਈ ਹੈ ਏਸੀ ਦੀ ਤਾਂ। ये वाला वायर भी जला है। हाँ, चेंज कर देगा। ਵਾਇਰ ਸੜੀ ਹੋਈ ਹੈ, ਇਹ ਵੀ। ये तीनों वायर ਚੇਂਜ ਕਰੇਗਾ, ਪੂਰਾ ਹਾਰਡ ਹੈ।
तीनों वायर हार्ड है। 5 का कैपेसिटर है नया?
है।
5 का कैपेसिटर नया चेंज कर देगा, ये भी नया लगा देगा कैपेसिटर। ये वायर तीनों चेंज करेगा, तीनों हार्ड है। फिर थोड़ा टाइम के बाद में नहीं तो जल जाएगा। ਭੋਲੇ ਦੀ ਜਿੰਦਾ ਤੋੜਨ ਵਾਲੀ ਸਕੀਮ ਦੇਖ ਲਓ। ਦੇਖ ਲੈਂਦੇ ਆ ਵੀ ਇਦਾਂ ਟੁੱਟਦੇ ਕਿ ਨਹੀਂ। ਇਹ ਤੂੰ ਕਿੱਥੋਂ ਸਿੱਖ ਲਈ ਓਏ? ਹੈਂ? ਦੇਖਦੇ ਆਂ ਵੀ ਇਦਾਂ ਤੋੜ ਦਿੰਦਾ ਜਿੰਦਾ ਕਿ ਨਹੀਂ। ਔਖਾ ਹੀ ਲੱਗਦਾ ਭੋਲਿਆ ਕੰਮ ਤਾਂ। ਲੈ ਚੱਕ ਕੇ ਤੋੜਤਾ ਹੀ ਭੋਲੇ ਨੇ ਜਿੰਦਾ। ਨਵਾਂ ਜਿੰਦਾ ਲੈ ਕੇ ਆਉਣਾ ਪੈਣਾ। ਖਿੱਚ ਇਹਨੂੰ ਬਾਹਰ ਨੂੰ।
ਚਟਕਣੀ ਇਹਦੀ?
ਚਟਕਣੀ ਹੈਗੀ ਵਿੱਚ? ਚਟਕਣੀ ਤਾਂ ਹੈ ਨਹੀਂ। ਖਿੱਚ, ਖਿੱਚ, ਉਹ ਜੁੜਿਆ ਹੋਇਆ ਵਾਹਵਾ ਚਿਰ ਦਾ। ਖਿੱਚ ਕੇ ਦੇਖ, ਖੁੱਲਦਾ? ਹਾਂ, ਖੁੱਲ ਗਿਆ। ਹੈਗੇ ਅਸੀਂ ਏਸੀ ਮਕੈਨਿਕ ਆ, ਪਰ ਕਰਦੇ ਫਿੱਟ ਆ ਵੀ ਆ। ਗੈਸ ਸਿਲੰਡਰ ਵੀ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਗੈਸ ਸਿਲੰਡਰ ਵੀ ਏਸੀ ਮਕੈਨਿਕ, ਏਸੀ ਟੈਕਨੀਸ਼ੀਅਨ ਦਾ ਜਿਹੜਾ ਕੰਮ ਕਰਦੇ, ਉਹੀ ਕਰਦੇ ਆ ਫਿੱਟ। ਇੱਥੇ ਆ ਕੇ ਹਿਸਾਬ ਕਿਤਾਬ ਹੋ ਰਹੀ ਆ। ਹਾਂਜੀ, ਹੁਣ ਆਪਾਂ ਦੇਖਦੇ ਆਂ ਇਹਨੂੰ ਚਾਲੂ ਕਰਕੇ। ਉੱਪਰ ਦੋ ਸਿਲੰਡਰ ਆ, ਕਿਹੜੇ ਸਿਲੰਡਰ ਦੇ ਵਿੱਚ ਗੈਸ ਆਊਗੀ, ਉਹਨੂੰ ਆਪਾਂ ਫਿੱਟ ਕਰ ਦੇਣਾ। ਅੱਜ ਤੇ ਕੰਮ ਕੁਮ ਸਾਰੇ ਖਤਮ ਕਰਕੇ ਆਪਾਂ ਘਰੇ ਆਏ ਆ ਤੇ ਘਰੇ ਭਾਂਡੇ ਭੂੰਡੇ ਹਾਂ ਸਾਰੇ ਧੋਣ ਵਾਲੇ ਆ। ਪਹਿਲਾਂ ਆਪਾਂ ਸਬਜ਼ੀ ਸੁਬਜ਼ੀ ਬਣਾ ਲਈਏ ਕੁਛ, ਬਾਅਦ ਵਿੱਚ ਫਿਰ ਬਾਕੀ ਕੰਮ ਕਰਦੇ ਹਾਂ ਨਾ, ਨਹੀਂ ਤਾਂ ਸਬਜ਼ੀ ਵਾਸਤੇ ਬਹੁਤ ਜ਼ਿਆਦਾ ਲੇਟ ਹੋ ਜਾਂਦਾ ਵਾ। ਬਾਅਦ ਵਿੱਚ ਫਿਰ ਦਿਲ ਵੀ ਨਹੀਂ ਕਰਦਾ ਬਣਾਉਣ ਨੂੰ, ਫਿਰ ਕਹਿੰਦਾ ਛੱਡੋ, ਬਾਹਰੋਂ ਖਾ ਲਓ। ਤੇ ਪਰ ਆਪਾਂ ਸਬਜ਼ੀ ਬਣਾਉਣੀ ਆ ਅੱਜ। ਆਹ ਦੇਖ ਲਓ ਕਿੱਦਾਂ ਸਾਰੀ ਲਾਈਨ ਲਾਈ ਹੋਈ ਆ ਕੱਪਾਂ ਦੀ, ਇਹ ਪਹਿਲਾਂ ਸਾਰੇ ਧੋਣੇ ਪੈਣੇ ਆ। ਟਮਾਟਰ ਲੈ ਕੇ ਆਂਦੇ ਆ, ਅੱਜ ਬਣਾਉਣੇ ਆ ਆਪਾਂ ਮਟਰ ਪਨੀਰ। ਲਓ ਜੀ, ਆਪਾਂ ਮਟਰ ਤੇ ਪਨੀਰ ਭਿਉਂ ਕੇ ਰੱਖ ਦਿੱਤਾ ਵਾ ਤੇ ਹੁਣ ਚਾਹ ਦੀ ਆਫਰ ਆ ਗਈ ਆ ਨਾਲ ਹੀ ਆਪਾਂ ਨੂੰ। ਪਹਿਲਾਂ ਚਾਹ ਪੀ ਲੈਂਦੇ ਆ। ਚਾਹ ਹੈਗੀ ਆ ਸੁਲੇਮਾਨੀ ਚਾਹ, ਇਹਦੇ ਨਾਲ ਬਿਸਕੁਟ ਵੀ ਮਿਲੇ ਆ। ਚੱਲ ਬਿਸਕੁਟ ਇੱਕ ਅੱਧਾ ਖਾ ਲੈਂਦੇ ਆ, ਵੈਸੇ ਤਾਂ ਆਪਾਂ ਖਾਣਾ ਖਾ ਲਿਆ ਹੋਇਆ।
ਲਓ ਬਈ, ਪਿਆਜ਼ ਵੀ ਆਪਾਂ ਕੱਟ ਲਏ ਆ, ਕੱਟ ਲਏ ਆ, ਛਿੱਲ ਲਏ ਆ। ਆਹ ਆਪਾਂ ਹੁਣ ਗ੍ਰਾਈਂਡ ਕਰ ਲੈਣੇ ਆ ਤੇ ਬਾਅਦ ਵਿੱਚ ਫਿਰ ਲਾਉਣਾ ਤੜਕਾ। आंखों में पानी आ गया रे। ਅੱਖਾਂ 'ਚ ਪਾਣੀ ਆ ਗਿਆ ਜੀ, ਬਹੁਤ ਕੌੜੇ ਪਿਆਜ਼ ਆ। अभी तो अगला महीना तक है।
ये
ਤੜਕਾ ਆਪਣਾ ਲੱਗ ਚੱਲਾ ਸੀਗਾ। खाओ खाओ भाई, क्या मानता, खाओ बस। हैं?
जगी भाई, बड़ा बड़ा बोल बच्चन मार रहे हैं हमारे को।
हाँ।
वो खुद कैबेज बना रहे हैं और हम लोग को बोल रहे हैं कैबेज बना। हम लोग मिक्स सब्जी बना रहे हैं भाई साहब, देखो इधर।
बनाओ कोई भी भाई।
देखो।
हाँ।
कैमरा यहाँ लाओ भाई साहब, यहाँ पर दिखाओ जरा।
बनाओ, बनाओ।
वो चाचा देखो, उनको 70 साल हो गए।
भाई, चाचा बड़ा कुक है भाई।
इडली डोसा कुक।
ਹਾਂ, ਤੜਕਾ ਲਾਇਆ, ਹੁਣ ਆਪਾਂ ਵਿੱਚ ਸਮਾਨ ਪਾਉਣੇ ਆ ਬਾਅਦ ਵਾਲਾ ਵੀ। ਆਹ ਆਪਣੇ ਚੌਲ ਤਿਆਰ ਹੁੰਦੇ ਆ ਮਟਰਾਂ ਵਾਲੇ, ਤੇ ਆਹ ਹੈਗਾ ਮਟਰ ਪਨੀਰ, ਠੀਕ ਆ। ਹੁਣ ਆਪਾਂ ਪਹਿਲਾਂ ਕੱਪੜੇ ਕੁੱਪੜੇ ਚੇਂਜ ਕਰਕੇ ਜਿਮ ਜਾ ਆਈਏ, ਫਿਰ ਆ ਕੇ ਰੋਟੀ ਪਾਣੀ ਖਾਵਾਂਗੇ।